ਲੈ ਬੋ।
ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਿੰਡ ਨਗਲੇ ਤੋਂ ਬੋਲ ਰਿਹਾ ਜੀ, ਪੰਜਾਬ ਸਿੰਘ ਤੋਂ ਜੀ। ਜ਼ਿਲ੍ਹਾ ਮੇਰਾ ਐਸਐਸ ਮੋਹਾਲੀ ਚੰਡੀਗੜ੍ਹ ਹੈ ਜੀ। ਮੇਰਾ ਬਿੱਲ ਬਿਲਕੁਲ ਮਹਾਰਾਜ ਕਲੀਅਰ ਆ, ਮੇਰਾ ਕੋਈ ਬਿੱਲ ਵੀ ਰੁਕਿਆ ਨਹੀਂ ਜੀ। ਤਾਂ ਜੀ ਮੇਰਾ 1,85,000 ਦਾ ਬਿੱਲ ਆਇਆ ਜੀ। ਮੈਂ ਇੱਥੇ ਦੇਖੋ, ਮੇਰੇ ਕੋਲ ਕੁਛ ਵੀ ਨਹੀਂ ਹੈਗਾ ਜੀ। ਮੈਂ ਗ੍ਰਿਡ ਵੀ ਕਈ ਵਾਰੀ ਜਾਇਆ ਜੀ, ਉਹ ਕਹਿੰਦੇ ਜੀ ਚਲੋ ਜੀ ਵੀ ਇੰਨੇ ਪੈਸੇ ਨਹੀਂ ਤੈਨੂੰ ਭਰਨੇ ਪੈਣੇ, 5230 ਰੁਪਏ ਭਰ ਦਿਓ। ਮੈਂ ਭਰਤੇ ਜੀ। ਕਹਿੰਦਾ ਇਹ ਤੇਰੇ ਬਿੱਲ ਵਿੱਚ ਕੱਟੇ ਜਾਣੇ, ਕਹਿੰਦਾ ਤੇਰਾ ਬਿੱਲ ਨਹੀਂ ਆਊਗਾ। ਹੁਣ ਜੀ 1,85,000 ਦਾ ਮੇਰਾ ਬਿੱਲ ਆਇਆ ਜੀ। ਮੈਂ ਗਰੀਬ ਬੰਦਾ, ਦਿਹਾੜੀਦਾਰ ਮਜ਼ਦੂਰ ਬੰਦਾ ਜੀ, ਮੈਂ ਨਹੀਂ ਭਰ ਸਕਦਾ ਜੀ। ਇਹ ਮੈਨੂੰ ਮਾਫੀ ਕਰਨੀ ਜੀ, ਮੇਰਾ ਕੋਈ ਬਿੱਲ ਵੀ ਰੁਕਿਆ ਨਹੀਂ ਹੈ। ਮੇਰੇ ਕੋਲ ਪ੍ਰੂਫ ਹੈਗੇ ਜੀ ਸਾਰੇ, ਮੇਰਾ ਕੋਈ ਬਿੱਲ ਨਹੀਂ ਰੁਕਿਆ ਜੀ ਮਹਾਰਾਜ। ਤਾਂ ਮੈਂ ਗ੍ਰਿਡ ਵੀ ਕਈ ਵਾਰੀ ਜਾਇਆ ਜੀ, ਗ੍ਰਿਡ ਵੀ ਕੋਈ ਨਹੀਂ ਸੁਣ ਰਿਹਾ ਜੀ ਮੇਰੀ ਕੋਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਨਗਲਾ, ਜ਼ਿਲ੍ਹਾ ਮੋਹਾਲੀ ਵਿਖੇ ਸਿਕਲੀਗਰ ਬਸਤੀ ਦੇ ਵਿੱਚ 2-2 ਲੱਖ ਰੁਪਏ ਦੇ, 1,70,000 ਰੁਪਏ ਦੇ ਬਿੱਲ ਆਏ ਆ। ਨਾ ਕਿ ਇਹਨਾਂ ਦੇ ਏਸੀ ਲੱਗਿਆ ਹੋਇਆ, ਨਾ ਕੋਈ ਇਹਨਾਂ ਦੇ ਕੋਈ ਵੱਡਾ ਕੋਈ ਲਾਈਟ ਬਲਦੀ ਹੈ, ਇੱਕ ਪੱਖਾ ਜਾਂ ਬੱਲਬ ਬਲਦਾ। ਤੇ ਜਨਰਲ ਬਾਡੀ ਦੇ ਪੰਜਾਬ ਸਰਕਾਰ ਨੇ ਬਿੱਲ ਮਾਫ ਕਰ ਦਿੱਤੇ ਆ, ਗਰੀਬਾਂ ਦੇ ਬਿੱਲ ਸਟਾਰਟ ਕਰ ਦਿੱਤੇ ਆ। ਜਦ 400 ਯੂਨਿਟ ਮਾਫੀ ਸੀ ਪਿਛਲੀਆਂ ਸਰਕਾਰਾਂ ਵੇਲੇ, ਜਦ ਇਹਨਾਂ ਦਾ ਕੋਈ ਬਿੱਲ ਨਹੀਂ ਆਇਆ, 10-15 ਸਾਲ ਤੋਂ ਕੋਈ ਬਿੱਲ ਨਹੀਂ ਆਇਆ ਸੀਗਾ। ਜਦ ਤੋਂ 600 ਯੂਨਿਟ ਮਾਫੀ ਹੋਈ ਹੈ, ਜਦ ਤੋਂ ਇਹਨਾਂ ਦੇ ਬਿੱਲ ਆਉਣੇ ਸ਼ੁਰੂ ਹੋ ਗਏ ਆ। ਤੇ ਸਰਕਾਰ ਅੱਗੇ ਅਪੀਲ ਹੈ, ਇਹਨਾਂ ਦੇ ਬਿੱਲਾਂ ਦੀ ਮਾਫੀ ਕੀਤੀ ਜਾਵੇ, ਇਹਨਾਂ ਨੂੰ ਰਾਹਤ ਦਿੱਤੀ ਜਾਵੇ, ਇਹ ਜ਼ਰੂਰੀ ਹੈ। ਗਰੀਬ ਪਰਿਵਾਰ ਟੱਪਰੀਵਾਸ ਏਸੀ ਬਰਾਦਰੀ ਦੇ ਵਿੱਚੋਂ ਇਹ ਹਨ, ਸਿਕਲੀਗਰ ਬਰਾਦਰੀ ਦੇ ਵਿੱਚੋਂ ਇਹ 2-2 ਲੱਖ, 1,70,000 ਰੁਪਏ ਦਾ ਬਿੱਲ ਜਿਹੜਾ ਆਇਆ ਹੈ, ਇਹਦੀ ਮਾਫੀ ਹੋਣੀ ਚਾਹੀਦੀ ਹੈ। ਗਰੀਬ ਪਰਿਵਾਰ ਹੈ, ਇਹਨਾਂ ਦੀ ਆਟਾ ਦਾਲ ਸਕੀਮ ਵੀ ਬੰਦ ਹੈ। ਪੰਜਾਬ ਸਰਕਾਰ ਨੇ ਜਿਹੜੀ ਸਾਲ ਤੋਂ ਬੰਦ ਕਰ ਰੱਖੀ ਹੈ, ਉਹ ਇਹਨਾਂ ਤੱਕ ਨਹੀਂ ਪਹੁੰਚ ਰਹੀ। ਉੱਪਰੋਂ ਮੋਟੇ-ਮੋਟੇ ਬਿੱਲ ਭੇਜੇ ਜਾ ਰਹੇ ਨੇ। ਇਹਨਾਂ ਲਵੇ ਖਾਣ ਨੂੰ ਆਟਾ ਨਹੀਂ ਹੈਗਾ ਤੇ ਇੰਨੇ ਵੱਡੇ ਵੱਡੇ ਜਿਹੜੇ ਬਿੱਲ ਭੇਜੇ ਜਾ ਰਹੇ ਆ। ਇਹ ਪੰਜਾਬ ਸਰਕਾਰ ਨੂੰ ਅਸੀਂ ਬੇਨਤੀ ਕਰਦੇ ਹਾਂ, ਇਹਨਾਂ ਦੀ ਮਾਫੀ ਲੱਗਣੀ ਚਾਹੀਦੀ ਹੈ, ਬਿਲਕੁਲ ਮਾਫ ਹੋਣੇ ਚਾਹੀਦੇ ਆ। ਹਾਲਾਂਕਿ 200 ਯੂਨਿਟ ਵਧਾ ਕੇ ਬਿੱਲ ਮਾਫੀ ਜਦ ਕੀਤੀ ਗਈ ਹੈ, ਬਿੱਲ ਆਉਣ ਦਾ ਤਾਂ ਮਤਲਬ ਨਹੀਂ ਹੈ। ਇੱਕ ਬੱਲਬ ਚੱਲਦਾ, ਇੱਕ ਪੱਖਾ ਚੱਲਦਾ, ਸਰਦੀਆਂ 'ਚ ਤਾਂ ਉਹ ਵੀ ਨਹੀਂ ਚੱਲਦਾ। ਤੇ ਇਹ ਪੰਜਾਬ ਸਰਕਾਰ ਨੂੰ ਜ਼ਰੂਰੀ ਹੈ, ਜਿਹੜੇ ਜਨਰਲ ਬਾਡੀ ਦੇ ਬਿਲਕੁਲ ਬਿੱਲ ਮਾਫ ਕੀਤੇ ਗਏ ਨੇ, ਗਰੀਬਾਂ ਦੇ ਵੀ ਬਿੱਲ ਨਹੀਂ ਆਉਣੇ ਚਾਹੀਦੇ, ਬਿਲਕੁਲ ਮਾਫ ਹੋਣੇ ਚਾਹੀਦੇ ਨੇ। ਜੇ 400 ਯੂਨਿਟ ਮਾਫੀ ਸੀ, ਜਦ ਕੋਈ ਬਿੱਲ ਨਹੀਂ ਆਇਆ ਕਿਸੇ ਗਰੀਬ ਦਾ ਵੀ। ਅੱਜ ਜਦ ਤੋਂ 600 ਯੂਨਿਟ ਮਾਫੀ ਹੋਈ ਹੈ, ਜਦ ਤੋਂ ਥੜਾ ਥੜ ਬਿੱਲ ਗਰੀਬਾਂ ਦੇ ਆ ਰਹੇ ਆ। 1,70,000 ਰੁਪਇਆ ਬਿੱਲ, ਗਰੀਬ ਪਰਿਵਾਰ ਹੈ, ਅੱਜ ਝੁੱਗੀ ਝੌਂਪੜੀਆਂ ਦੇ ਵਿੱਚ ਰਹਿ ਰਹੇ ਆ, ਛੱਪਰ ਪਾਇਆ ਹੋਇਆ, ਛੱਪਰ ਦੇ ਵਿੱਚ ਦੇਖੋ ਸਰਕਾਰ ਕਿਆ ਬਲਦਾ ਹੈ, ਇਹਦੇ ਵਿੱਚ ਮੋਟੇ-ਮੋਟੇ ਬਿੱਲ ਭੇਜੇ ਜਾ ਰਹੇ ਆ। ਤੇ ਇਹ ਸਰਕਾਰ ਨੂੰ ਗੁਜ਼ਾਰਿਸ਼ ਹੈ। ਦਾਸ Jile Singh, ਪੰਜਾਬ ਪ੍ਰਧਾਨ ਸਿੱਖ ਸਿਕਲੀਗਰ ਸੈੱਲ ਪੰਜਾਬ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।